ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ। ਪਤਾ ਨਹੀਂ ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੋਵੇਗੀ ਕਿ ਨਹੀਂ ਸੁਣ ਰਹੀ ਹੋਵੇਗੀ, ਤੇ ਮੈਂ ਬਣਾ ਰਹੀ ਹਾਂ ਵੀਡੀਓ ਅਲਾਂਟੇ ਮਾਲ ਦੀ। ਕੋਸ਼ਿਸ਼ ਕਰਦੇ ਹਾਂ ਵੀ ਅਲਾਂਟੇ ਮਾਲ ਦੇਖੀਏ ਕਿੱਦਾਂ ਦਾ, ਕਿਉਂਕਿ ਮਹਿੰਗਾ ਬਹੁਤ ਆ। ਤੁਹਾਨੂੰ ਦਿਖਾ ਰਹੀ ਹਾਂ ਮੈਂ ਅਲਾਂਟੇ ਮਾਲ। ਤੁਹਾਨੂੰ ਸ਼ਾਇਦ ਮੇਰੀ ਸਮਝ ਘੱਟ ਆਊ, ਮੈਂ ਛੋਟਾ ਜਿਹਾ ਕਲਿੱਪ ਬਣਾਉਂਗੀ। ਮਹਿੰਗਾ ਬਹੁਤ ਆ। ਕੌਫੀ ਇੱਥੇ 1000 ਰੁਪਏ ਤੋਂ ਪਲੱਸ ਸਟਾਰਟ ਆ। ਖਾਣਾ ਪੀਣਾ ਜਾਂ ਕੁਝ ਖਰੀਦਣਾ ਤਾਂ ਤੁਹਾਡੇ ਵੱਸ 'ਚ ਹੈ, ਪਰ ਤੁਸੀਂ ਅਲਾਂਟੇ ਮਾਲ ਦੇ ਵਿੱਚ ਘੁੰਮ ਫਿਰ ਸਕਦੇ ਹੋ, ਕੋਈ ਮਨਾਹੀ ਨਹੀਂ। ਜੇ ਤੁਸੀਂ ਕੋਈ ਪੈਸਾ ਲਾਉਣਾ ਤਾਂ ਤੁਹਾਡੇ 'ਤੇ ਡਿਪੈਂਡ ਆ ਵੀ ਕਿਸੇ ਕੋਲ ਹੈਗੇ ਉਹ ਲਾ ਵੀ ਸਕਦੇ, ਕਿਸੇ ਕੋਲ ਹੈ ਨਹੀਂ ਉਹ ਨਹੀਂ ਵੀ ਲਾ ਸਕਦੇ, ਕੋਈ ਗੱਲ ਨਹੀਂ। ਸਾਰੀ ਦੁਨੀਆ ਦੇਖਦੀ ਫਿਰਦੀ ਹੈ। ਇਹ ਥੋੜ੍ਹੀ ਹੈ ਵੀ ਸਾਰੇ ਕੋਈ ਖਰੀਦਣ ਵਾਲੇ ਹੋਣਗੇ, ਵਿੱਚ ਇਹਦੇ ਵਿੱਚ ਦੇਖਣ ਵਾਲੇ ਵੀ ਹੋਣਗੇ, ਜਿੱਦਾਂ ਕਿ ਅਸੀਂ ਆ। ਆਹ ਦੇਖੋ ਅਲਾਂਟੇ ਮਾਲ। ਆਹ ਦੇਖੋ ਜੀ, ਬਸ ਇਹ ਦੇਖਣ 'ਚ ਹੀ ਬਹੁਤ ਖੂਬਸੂਰਤ ਹੈ, ਇਹ ਚੀਜ਼ਾਂ ਦੇਖਣ ਵਾਲੀਆਂ ਹੀ ਆ। ਆਹ ਦੇਖੋ। ਦੇਖਣ ਵਾਲੀਆਂ ਚੀਜ਼ਾਂ ਹੀ ਆ ਵੀਰੇ। ਦੇਖਣ ਨੂੰ ਭਾਈ ਅਲਾਂਟੇ ਬਹੁਤ ਸੋਹਣਾ, ਬਹੁਤ ਠੰਡਾ ਵੀ ਆ। ਆਹ ਦੇਖੋ, ਬਾਕੀ ਸਾਰੀ ਚੀਜ਼ ਹੀ ਇੱਥੇ ਬ੍ਰਾਂਡ ਦੀ ਹੈ ਜੀ। ਹੋਣਗੇ ਜਿਹੜੇ ਬ੍ਰਾਂਡ ਵੀ ਖਰੀਦਦੇ ਹੋਣਗੇ, ਪਰ ਆਪਾਂ ਤਾਂ ਸਿਰਫ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਅਲਾਂਟੇ ਦਿਖਾ ਰਹੇ ਹਾਂ ਵੀ ਅਲਾਂਟੇ ਦੇ ਵਿੱਚ ਕਿੰਨਾ ਕੁ ਕੁਛ ਹੈ। ਦੇਖਿਆ ਵੀ ਹੋਣਾ ਤੁਸੀਂ, ਕਈਆਂ ਨੇ ਦੇਖਿਆ ਹੋਣਾ, ਕਈਆਂ ਨੇ ਮੇਰੇ ਵਰਗਿਆਂ ਨੇ ਪਹਿਲੀ ਦੂਜੀ ਵਾਰ ਦੇਖਿਆ ਹੋਊ। ਆਹ ਦੇਖੋ ਜੀ।
ਬੱਚਿਆਂ ਦਾ ਸਮਾਨ ਵੀ ਹੈ, ਬੱਚਿਆਂ ਦੀਆਂ ਗੇਮਸ ਵੀ ਹੈ, ਖੇਡਾਂ ਵੀ ਹੈ। ਤੇ ਸੂਟ ਦੇਖੋ ਪਾਇਆ ਮਾਡਲ ਦੀ, ਰੇਟ ਬਹੁਤ ਹਾਈ ਫਾਈ ਹੈ, ਜਿੰਨੇ ਸੋਹਣੇ ਆ। ਆਹ ਦੇਖੋ ਲਹਿੰਗੇ, ਲਹਿੰਗਾ। ਬਸ ਇਹੀ ਚੀਜ਼ਾਂ ਇੱਥੇ ਦੇਖੀ ਜਾਓ। ਵੱਡਾ ਬਹੁਤ ਆ, ਕੋਈ ਐਂਡ ਨਹੀਂ ਇਹਦਾ। ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਇਹਨੂੰ ਸਾਰੇ ਨੂੰ ਤੁਰ ਕੇ ਵੇਖ ਲੂੰਗੀ। ਮਾੜੀ ਮੰਡੀ ਜਿੱਡਾ ਤਾਂ ਅਲਾਂਟੇ ਮਾਲ ਇਕੱਲਾ ਹੀ ਹੈ। ਦੇਖੋ, ਹਰ ਇੱਕ ਚੀਜ਼ ਇੱਥੇ ਬ੍ਰਾਂਡ ਹੈ। ਇਹ ਜੁਐਲਰੀ ਸੈੱਟ ਹੈ ਜੀ। ਜੁਐਲਰੀ ਸੈੱਟ ਦੀ ਸਟਾਰਟਿੰਗ ਛੋਟੇ ਛੋਟੇ ਟੌਪਸਾਂ ਦੀ 1500 ਤੋਂ ਹੈ। ਬਿਲਕੁਲ ਫੋਰਨ ਕੰਟਰੀ ਦੀ ਤਰ੍ਹਾਂ। ਤੇ ਆਪਾਂ ਚੱਲਦੇ ਹਾਂ ਹੁਣ ਇਦੋਂ ਉੱਪਰ, ਜਿੱਥੇ ਕਹਿੰਦੇ ਵੀ ਬੱਚਿਆਂ ਦੇ ਟੋਏ ਵਗੈਰਾ ਜਾਂ ਖੇਡਣ ਵਾਲੀਆਂ ਚੀਜ਼ਾਂ ਵੀ ਨੇ, ਉਹ ਚੀਜ਼ਾਂ ਵੇਖਦੇ ਆਪਾਂ ਜਾ ਕੇ ਉੱਪਰ। ਸ਼ੋਰ ਬਹੁਤ ਹੈ, ਮੈਨੂੰ ਲੱਗਦਾ ਤੁਹਾਨੂੰ ਸੁਣ ਨਹੀਂ ਰਿਹਾ ਹੋਣਾ।
ਕਿਵੇਂ ਹੋ ਸਾਰੇ ਜਣੇ? ਆਪਾਂ ਘੁੰਮਣ ਆਏ ਅਲਾਂਟੇ ਮਾਲ, ਇੰਜੋਏ ਕਰੋ ਜੀ ਅਲਾਂਟੇ ਮਾਲ। 1100 ਟਿਕਟ ਕਰਾਈ ਉੱਥੇ, ਉਹ 'ਚ 11 ਪਤਾ ਨਹੀਂ ਕਿੰਨੇ ਕਿੰਨੀਆਂ ਗੇਮਾਂ ਖੇਡਣ ਨੂੰ ਮਿਲਣੀਆਂ ਉਹ 'ਚ?
11।
ਬਸ ਹੋਰ ਇੱਕ ਗੇਮ ਮੈਂ ਇੱਕ 500 ਕਰਕੇ 500 ਲੈ।
ਦੀਪੂ ਕਹਿ ਰਿਹਾ ਵੀ ਮੈਂ ਗੇਮ ਖੇਡਣੀ ਆ ਮੰਮੀ, 1100 ਰੁਪਏ ਚ ਗੇਮ ਖਿਡਾਉਂਦੇ ਆ। ਮੈਂ ਕਿਹਾ ਖੇਡ ਲਾ ਭਾਈ, ਸ਼ੋਰ ਬਹੁਤ ਆ। ਅਲਾਂਟੇ ਮਾਲ ਦਾ ਟੂਰ ਹੈ ਜੀ ਇਹ ਛੋਟਾ ਜਿਹਾ, ਜਿੰਨਾ ਕੁ ਮੇਰੇ ਤੋਂ ਹੋ ਸਕਿਆ ਮੈਂ ਤੁਹਾਨੂੰ ਦਿਖਾਇਆ। ਪਤਾ ਨਹੀਂ ਆਵਾਜ਼ ਮੇਰੀ ਆ ਰਹੀ ਹੈ ਕਿ ਨਹੀਂ ਆ ਰਹੀ ਹੈ। ਇਹ ਹੈ ਜੀ ਅਲਾਂਟੇ ਮਾਲ ਦਾ ਟੂਰ ਜਿਹੜਾ ਤੁਹਾਨੂੰ ਅਸੀਂ ਕਰਾ ਰਹੇ ਹਾਂ। ਕਈਆਂ ਨੇ ਕੀਤਾ ਹੋਣਾ, ਕਈਆਂ ਨੇ ਨਹੀਂ ਕੀਤਾ ਹੋਣਾ। ਕੁੱਲ ਮਿਲਾ ਕੇ ਲੋਕ ਜੀ ਜ਼ਿੰਦਗੀ ਜਿਉ ਰਹੇ ਆ, ਵਧੀਆ ਆਪਦਾ ਨਜ਼ਾਰੇ ਲੈ ਰਹੇ ਆ। ਆ ਦੇਖੋ, ਇਹ ਆ ਅਲਾਂਟੇ ਮਾਲ। ਇਹ ਆ ਗਿਆ ਜੀ ਖਾਣ ਪੀਣ ਦਾ, ਜਿਸ ਨੇ ਜੂਸ ਪੀਣਾ ਜਾਂ ਕੁਛ ਕੇਕ ਵਗੈਰਾ ਖਾਣਾ। ਆ ਦੇਖੋ ਜੀ, ਇਹ ਮੈਂ ਉੱਪਰ ਖੜੀ ਹਾਂ ਅਲਾਂਟੇ ਮਾਲ 'ਚ, ਉਹ ਥੱਲੇ ਗੱਡੀਆਂ ਦੀ ਪਾਰਕਿੰਗ ਹੈ ਅਲਾਂਟੇ ਦੀ। ਇਹ ਖਾਣ ਪੀਣ ਦਾ ਸਾਰਾ ਕੁਛ।
ਹਾਂਜੀ, ਆਪਾਂ ਤੁਹਾਨੂੰ ਕਰਵਾਇਆ ਅਲਾਂਟੇ ਦਾ ਟੂਰ ਛੋਟਾ ਜਿਹਾ, ਜਿੰਨਾ ਕੁ ਮੈਥੋਂ ਬਣ ਪਾਇਆ ਮੈਂਨੇ ਬਣਾਇਆ। ਤੇ ਮੈਨੂੰ ਲੱਗਦਾ ਤੁਹਾਡੇ ਕੋਲ ਮੇਰੀ ਆਵਾਜ਼ ਨਹੀਂ ਆਈ ਹੋਣੀ, ਉਸ ਲਈ ਮੈਂ ਸੌਰੀ ਚਾਹੁੰਦੀ ਹਾਂ। ਤੇ ਤਕਰੀਬਨ ਇਹ ਮੋਟਾ ਮੋਟਾ ਟੂਰ ਜਿਹਾ ਜਿਹੜਾ ਮੈਂ ਤੁਹਾਨੂੰ ਕਰਵਾਇਆ ਅਲਾਂਟੇ ਦਾ। ਬਾਕੀ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।